ਕਾਮਰੇਡ ਜੀ, ਕੱਲ੍ਹ ਨੂੰ ਕਾਮਰੇਡ ਤਰਸੇਮ ਚੰਦ ਸਿਰਸੀਵਾਲਾ ਜੀ, ਉਹਨਾਂ ਦੀ ਬਰਸੀ ਮਨਾਈ ਜਾ ਰਹੀ ਹੈ, ਉਹਨਾਂ ਬਾਰੇ ਕੋਈ ਦੋ ਸ਼ਬਦ ਦੱਸੋ ਜੀ।
ਹਾਂਜੀ, ਕਾਮਰੇਡ ਤਰਸੇਮ ਚੰਦ ਸਿਰਸੀਵਾਲਾ ਮਤਲਬ ਲੋਕਾਂ ਦੇ ਬਹੁਤ ਵੱਡੇ ਆਗੂ ਸੀ। ਉਹ ਜੀਵਨ ਦੇ ਸ਼ੁਰੂਆਤੀ ਦੌਰ ਤੋਂ ਲੈ ਕੇ ਆਖਰ ਤੱਕ ਲੋਕਾਂ ਲਈ ਲੜਦੇ ਰਹੇ। ਸਭ ਤੋਂ ਪਹਿਲਾਂ ਉਹ ਪੰਜਾਬ ਸਟੂਡੈਂਟ ਯੂਨੀਅਨ 'ਚ, ਜਦੋਂ ਆਈਟੀਆਈ 'ਚ ਸੀ ਬੁਢਲਾਡਾ, ਸਰਗਰਮ ਹੋਏ। ਉਸ ਤੋਂ ਬਾਅਦ ਉਹ ਅੰਤਰਰਾਸ਼ਟਰੀ ਮਜ਼ਦੂਰ ਮੰਚ ਤੇ ਹੋਰ ਕਈ ਜਥੇਬੰਦੀਆਂ 'ਚ ਹੁੰਦੇ ਹੋਏ ਬਿਜਲੀ ਮੁਲਾਜ਼ਮਾਂ ਦੀ ਜਥੇਬੰਦੀ ਦੇ ਵੱਡੇ ਲੀਡਰ ਰਹੇ। ਉਹ ਇੱਕ ਬਹੁਤ ਹੀ ਵਧੀਆ ਇਨਸਾਨ, ਬਹੁਤ ਹੀ ਵਧੀਆ ਲੜਾਕੂ, ਲੋਕ ਹੱਕਾਂ ਲਈ ਲੜਨ ਵਾਲੇ ਇਨਸਾਨ ਸੀ। ਕਿਤੇ ਵੀ ਲੋਕਾਂ ਨਾਲ ਕੋਈ ਧੱਕਾ ਜਾਂ ਵਧੀਕੀ ਹੁੰਦੀ ਸੀ, ਉਹ ਅੱਗੇ ਜਾ ਕੇ ਖੜ੍ਹਦੇ ਸੀ। ਜਦੋਂ ਝੂਠੇ ਪੁਲਿਸ ਮੁਕਾਬਲਿਆਂ ਦਾ ਦੌਰ ਚੱਲ ਰਿਹਾ ਸੀ, ਤਾਂ ਉਹਨਾਂ ਨੂੰ ਸਾਡੇ ਨਾਲ ਇਹ ਦਾ ਵਿਰੋਧ ਕਰਦੇ ਹੋਏ ਪੁਲਿਸ ਦਾ ਤਸ਼ੱਦਦ ਸਹਿਣਾ ਪਿਆ। ਤਾਂ ਅੱਜ ਕੱਲ੍ਹ ਉਹਨਾਂ ਦਾ ਬੇਟਾ ਗਗਨਦੀਪ ਸਿਰਸੀਵਾਲਾ, ਇਹ ਸਾਡੀ ਪਾਰਟੀ ਸੀਪੀਆਈ ਐਮਐਲ ਲਿਬਰੇਸ਼ਨ ਦੇ ਵਿੱਚ ਸਰਗਰਮ ਹੈ, ਜ਼ਿਲ੍ਹਾ ਕਮੇਟੀ ਮੈਂਬਰ ਹੈ। ਇਹ ਵੀ ਆਪਦੇ ਪਿਤਾ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲ ਰਿਹਾ ਹੈ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ, ਕਿਉਂਕਿ ਤਰਸੇਮ ਚੰਦ ਸਿਰਸੀਵਾਲਾ ਮੇਰੇ ਬਹੁਤ ਹੀ ਪਿਆਰੇ ਮਿੱਤਰ ਸੀ, ਗਵਾਂਢੀ ਵੀ ਸੀ। ਸੋ ਮੈਂ ਉਹਨਾਂ ਦੀ ਬਰਸੀ ਮੌਕੇ, ਜਿਹੜੀ ਕੱਲ੍ਹ ਨੂੰ ਆ ਰਹੀ ਹੈ, ਉਹਨਾਂ ਨੂੰ ਸ਼ਹੀਦ ਬਾਬਾ ਬੂਝਾ ਸਿੰਘ ਯਾਦਗਾਰੀ ਟਰਸਟ ਦੇ ਚੇਅਰਮੈਨ ਦੀ ਹੈਸੀਅਤ ਅਤੇ ਸੀਪੀਆਈ ਐਮਐਲ ਲਿਬਰੇਸ਼ਨ ਦੇ ਕੌਮੀ ਕੰਟਰੋਲ ਕਮਿਸ਼ਨ ਦੇ ਮੈਂਬਰ ਵਜੋਂ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਬਹੁਤ ਹੀ ਧੰਨਵਾਦ।